ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। 20 ਅਪ੍ਰੈਲ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ 15 ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹੇਗਾ, ਸਾਰੀ ਜਾਣਕਾਰੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਅੰਤ ਤੱਕ ਵੀਡੀਓ ਦੇ ਨਾਲ ਜ਼ਰੂਰ ਜੁੜੇ ਰਹਿਣਾ। ਸਭ ਤੋਂ ਪਹਿਲਾਂ ਜੀ ਇਸ ਵੇਲੇ ਦੀਆਂ ਜੇਕਰ ਤੁਹਾਨੂੰ ਲਾਈਵ ਸੈਟੇਲਾਈਟ ਤਸਵੀਰਾਂ ਦਿਖਾਈਏ ਤੇ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਨੂੰ ਛੱਡ ਕੇ ਬਾਕੀ ਲਗਭਗ ਉੱਤਰ ਭਾਰਤ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਜਿਹੜੀ ਆ ਬੱਦਲਵਾਈ ਇਸ ਵੇਲੇ ਬਣੀ ਹੋਈ ਆ। ਪੱਛਮੀ ਸਿਸਟਮ ਪੂਰੀ ਤਰ੍ਹਾਂ ਐਕਟੀਵੇਟ ਹੈ, ਬੱਦਲਵਾਈ ਦਿੰਦਾ ਹੋਇਆ ਇਹ ਸਿਸਟਮ। ਹਾਲਾਂਕਿ ਕੋਈ ਵੱਡੇ ਪੱਧਰ 'ਤੇ ਮੀਂਹ ਦੇ ਅਲਰਟ ਨਹੀਂ ਹੈ ਜੀ। ਕੁਝ ਕੁ ਥਾਵਾਂ 'ਤੇ ਛਿੱਟੇ ਛਰਾਟੇ ਜਿਹੜੇ ਆ ਵੇਖਣ ਨੂੰ ਮਿਲ ਸਕਦੇ ਆ, ਖਾਸ ਕਰ ਆਪਣੇ ਰਾਜਸਥਾਨ, ਉੱਤਰ ਪ੍ਰਦੇਸ਼ ਦੇ ਪੂਰਬੀ ਖੇਤਰਾਂ ਦੇ ਵਿੱਚ। ਪੰਜਾਬ ਦੇ ਵਿੱਚ ਅੱਜ ਸਵੇਰ ਤੋਂ ਤਿੱਖੀ ਧੁੱਪ ਚੜ੍ਹੀ ਹੋਈ ਹੈ, ਕੋਈ ਕਿਸੇ ਤਰ੍ਹਾਂ ਦੀ ਬੱਦਲਵਾਈ ਨਹੀਂ ਹੈ। ਟੁੱਟਵੀਂ ਬੱਦਲਵਾਈ ਆਉਂਦੇ 48 ਘੰਟਿਆਂ ਤੱਕ ਪੰਜਾਬ ਦੇ ਵਿੱਚ ਵੀ ਬਣ ਸਕਦੀ ਹੈ ਤੇ ਫਿਲਹਾਲ ਮੀਂਹ ਦੇ ਕੋਈ ਚੇਤਾਵਨੀ ਜਾਂ ਫਿਰ ਕੋਈ ਅਲਰਟ ਹਾਲੇ ਤੱਕ ਜਾਰੀ ਨਹੀਂ ਕੀਤੇ ਗਏ। ਉੱਥੇ ਹੀ ਜੇਕਰ ਦੂਜੇ ਪਾਸੇ ਮੌਸਮ ਵਿਭਾਗ ਵੱਲੋਂ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ, ਉਹ ਵੀ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ। ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ, 4 ਤਰੀਕ ਤੋਂ ਲੈ ਕੇ, ਯਾਨੀ ਕਿ ਅੱਜ ਤੋਂ ਆਉਂਦੇ ਜੇਕਰ 10 10 11 ਦਿਨਾਂ ਦੀ ਗੱਲ ਕਰੀਏ, ਯਾਨੀ ਕਿ 10 11 ਤਰੀਕ ਤੱਕ ਕੋਈ ਕਿਸੇ ਤਰ੍ਹਾਂ ਦੇ ਅਲਰਟ ਨਹੀਂ ਹੈ, ਮੌਸਮ ਬਿਲਕੁਲ ਸਾਫ਼ ਹੈ। ਤੇ ਹੁਣ ਗੱਲ ਆਉਂਦੀ ਹੈ ਜੀ, ਮੀਂਹ ਕਦੋਂ ਦਸਤਕ ਦੇਣਗੇ ਜਾਂ ਫਿਰ ਕਹਿ ਲਈਏ ਕਿ ਐਕਟਿਵ ਪੱਧਰ ਦਾ ਸਿਸਟਮ ਕਦੋਂ ਆ ਸਕਦਾ ਹੈ। 10 12 ਤਰੀਕ ਤੱਕ ਕੋਈ ਕਿਸੇ ਤਰ੍ਹਾਂ ਦੇ ਅਲਰਟ ਨਹੀਂ ਹੈ ਜੀ, ਕੋਈ ਤਗੜਾ ਸਿਸਟਮ ਆਉਂਦਾ ਜਾਪ ਨਹੀਂ ਰਿਹਾ। 15 ਤਰੀਕ ਨੂੰ ਇੱਕ ਤਗੜਾ ਸਿਸਟਮ ਆਇਆ ਜਿਹੜਾ ਆ ਦਸਤਕ ਦੇ ਸਕਦਾ ਹੈ। ਪੰਜਾਬ ਹਰਿਆਣਾ ਦੇ ਵਿੱਚ ਜਿਹੜੇ ਆ ਤਗੜੇ ਮੀਂਹ ਇਹ ਸਿਸਟਮ ਦੇ ਸਕਦਾ ਹੈਗਾ ਜੀ। 15 ਤੋਂ ਲੈ ਕੇ 18 ਅਪ੍ਰੈਲ ਤੱਕ ਇਹ ਸਿਸਟਮ ਹੈ ਜਿਹੜਾ ਐਕਟੀਵੇਟ ਰਹੂਗਾ ਤੇ ਇਹਨਾਂ 3-4 ਦਿਨਾਂ ਦੇ ਦੌਰਾਨ ਪੰਜਾਬ, ਹਰਿਆਣਾ, ਰਾਜਸਥਾਨ ਦੇ ਜ਼ਿਆਦਾਤਰ ਖੇਤਰਾਂ ਨੂੰ ਕਵਰ ਕਰੂਗਾ ਔਰ ਦਰਮਿਆਨੇ ਤੋਂ ਭਾਰੀ ਮੀਂਹ ਜਿਹੜੇ ਆ ਇਹਨਾਂ 4 ਦਿਨਾਂ ਦੇ ਦੌਰਾਨ ਵੇਖਣ ਨੂੰ ਮਿਲ ਸਕਦੇ ਹੈਗੇ ਆ। ਫਿਲਹਾਲ ਮੌਸਮ ਵਿਭਾਗ ਵੱਲੋਂ ਇਹਦੇ ਜਿਹੜੇ ਅਪਡੇਟ ਆ ਉਹ 12 13 ਤਰੀਕ ਨੂੰ ਦਿੱਤੀ ਜਾਏਗੀ ਤੇ ਇਹ ਫਿਲਹਾਲ 10 ਤਰੀਕ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਆਉਂਦੇ 10 ਦਿਨਾਂ ਤੱਕ ਕੋਈ ਫਿਲਹਾਲ ਕਿਸੇ ਤਰ੍ਹਾਂ ਦੇ ਅਲਰਟ ਨਹੀਂ ਹੈ ਤੇ ਮੌਸਮ ਬਿਲਕੁਲ ਆਪਣਾ ਸਾਫ਼ ਰਹਿਣ ਵਾਲਾ, ਡਰਾਈ ਰਹੇਗਾ। ਹਾਲਾਂਕਿ ਆਉਂਦੇ 48 72 ਘੰਟਿਆਂ ਤੱਕ ਬੱਦਲਵਾਈ ਜਿਹੜੀ ਆ ਬਣ ਸਕਦੀ ਹੈ। ਟੈਂਪਰੇਚਰ ਦੇ ਵਿੱਚ ਕੋਈ ਇਹਦਾ ਖਾਸਾ ਪ੍ਰਭਾਵ ਨਹੀਂ ਪਏਗਾ ਤੇ ਗਰਮੀ ਦਾ ਦੌਰ ਹੈ ਜਿਹੜਾ ਉਸ ਤਰ੍ਹਾਂ ਚੱਲਦਾ ਰਹੇਗਾ। 35 ਡਿਗਰੀ ਦੇ ਗੇੜ 'ਚ ਟੈਂਪਰੇਚਰ ਆਪਣੇ ਦਰਜ ਹੋ ਰਹੇ ਨੇ, ਆਉਂਦੇ ਦਿਨਾਂ ਤੱਕ ਇਹਦੇ ਵਿੱਚ ਵਾਧਾ ਦਰਜ ਕੀਤਾ ਜਾ ਸਕਦਾ ਹੈ। ਤੇ ਫਿਰ ਤੋਂ ਤੁਹਾਨੂੰ ਦੱਸ ਦਈਏ ਜੀ, 15 ਤਰੀਕ ਨੂੰ ਜਾਂ ਫਿਰ 16 ਦੀ ਸਵੇਰ ਨੂੰ ਤਾਜ਼ਾ ਪੱਛਮੀ ਸਿਸਟਮ ਦਸਤਕ ਦੇਵੇਗਾ, ਜਿਹੜਾ ਕਿ ਪੰਜਾਬ ਦੇ ਵਿੱਚ ਦਰਮਿਆਨੇ ਤੋਂ ਲੈ ਕੇ ਭਾਰੀ ਮੀਂਹ ਜਿਹੜੇ ਆ ਵੇਖਣ ਨੂੰ ਮਿਲ ਸਕਦੇ ਆ। ਤੇ ਫਿਲਹਾਲ ਮੌਕੇ 'ਤੇ ਅਪਡੇਟ ਤੁਹਾਡੀ ਇਹਦੇ ਨਾਲ ਸਾਂਝੇ ਕਰਾਂਗੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।